ਹਾਂਜੀ, ਕਢਾਈ ਕਰਾਉਣ ਵਾਸਤੇ ਜੇਕਰ ਤੁਸੀਂ ਬਿਨਾਂ ਲਾਈਨਿੰਗ ਤੋਂ ਕੱਪੜਾ ਲੈਣਾ ਤਾਂ ਇਸ ਤੋਂ ਵਧੀਆ ਸਟੱਫ ਹੈ ਜਿਹੜਾ ਉਹ ਕੋਈ ਹੋ ਨਹੀਂ ਸਕਦਾ, ਕਿਉਂਕਿ ਲਾਈਨਿੰਗ ਦੇ ਵਾਲੇ ਕੱਪੜੇ ਵੀ ਆਪਣੇ ਕੋਲੇ ਬਹੁਤ ਤਰ੍ਹਾਂ ਦੇ ਆਉਂਦੇ ਰਹਿੰਦੇ ਆ, ਪਰ ਆਹ ਵਾਲਾ ਕੱਪੜਾ ਹਰ ਇੱਕ ਨੇ ਪਸੰਦ ਕੀਤਾ, ਚਾਹੇ ਉਹ ਆਪ ਘਰੇ ਕਢਾਈ ਕੀਤੀ ਹੈ ਜਾਂ ਫਿਰ ਮਸ਼ੀਨ ਤੋਂ ਵਰਕ ਕਰਵਾਉਣਾ। ਸਭ ਤੋਂ ਬੈਸਟ ਕੁਆਲਿਟੀ ਦਾ ਕੱਪੜਾ ਹੈ। ਥੋੜ੍ਹਾ ਟੋਨ ਦਾ ਚੇਂਜ ਹੋ ਰਿਹਾ, ਰਸਟ ਕਲਰ ਹੈ ਵੈਸੇ। ਬਹੁਤ ਸੋਹਣੇ ਆਪਾਂ ਬਾਰਾਂ ਰੰਗ ਵੀਰੇ ਇਹਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ। ਜੇ ਇੱਕ ਕਲਰ ਵੀ ਤੁਹਾਨੂੰ ਨਾ ਜਚਿਆ ਨਾ ਤਾਂ ਵੀਡੀਓ ਦੇਖਣੀ ਛੱਡ ਦਿਓ। ਜੇ ਇੱਕ ਕਲਰ ਵੀ ਤੁਹਾਨੂੰ ਐਂ ਲੱਗਿਆ ਵੀ ਚੰਗਾ ਨਹੀਂ ਸੀਗਾ ਜਾਂ ਸਰਦਾਰੀ ਕਲਰ ਨਹੀਂ ਸੀਗਾ। ਲਓ ਜੀ, ਅਗਲਾ ਕਲਰ ਦੇਖੋ ਹੁਣ ਤੁਸੀਂ, ਅਗਲਾ ਕਲਰ ਦਿਖਾਓ ਜੀ ਉੱਥੇ। ਲਓ, ਸਕਾਈ ਜਿਹਾ ਕਲਰ ਹੈ, ਸਕਾਈ ਬਲੂ ਜਿਵੇਂ ਆਪਣਾ ਕਲਰ ਹੁੰਦਾ, ਉਸ ਤਰ੍ਹਾਂ ਦੀ ਟੋਨ ਹੈ। ਲਓ ਜੀ, ਨੇੜਿਓਂ ਵੀ ਦੇਖ ਲਓ ਇਸ ਤਰ੍ਹਾਂ। ਤੀਸਰਾ ਕਲਰ ਆ ਲਓ ਜੀ, ਇਹ ਬਹੁਤ ਜ਼ਿਆਦਾ ਸੋਹਣਾ ਕਲਰ ਰਹਿਣ ਵਾਲਾ ਹੈ। ਚਲੋ ਜੀ, ਚੌਥਾ ਅਗਲਾ ਕਲਰ ਵੀ ਆ ਰਿਹਾ, ਗ੍ਰੀਨ ਸ਼ੇਡ ਕਲਰ ਹੈ ਇਹ, ਬਹੁਤ ਜ਼ਿਆਦਾ ਸੋਹਣਾ। ਯਾਨੀ ਕਿ ਬਾਰਾਂ ਰੰਗ ਹੋਣਗੇ, ਬਾਰਾਂ ਦੇ ਬਾਰਾਂ ਹੀ ਤੁਸੀਂ ਪਸੰਦ ਕਰੋਗੇ। ਸਾਨੂੰ ਪੂਰਾ ਯਕੀਨ ਹੈ ਵੀ ਇਹ ਬਾਰਾਂ ਦੇ ਬਾਰਾਂ ਹੀ ਕਲਰ ਤੁਹਾਨੂੰ ਪਸੰਦ ਆਉਣਗੇ, ਜੇਕਰ ਤੁਸੀਂ ਵਰਕ ਕਿਸੇ ਪ੍ਰਕਾਰ ਦਾ ਵੀ ਘਰੇ ਕਰਨਾ ਚਾਹੁੰਦੇ ਹੋ ਜਾਂ ਫਿਰ ਮਸ਼ੀਨ ਤੋਂ ਵਰਕ ਕਰਾਉਣਾ ਚਾਹੁੰਦੇ ਹੋ, ਦੋਨੇ ਆਪਸ਼ਨ ਇਹਦੇ ਵਾਸਤੇ ਬੈਸਟ ਨੇ। ਵਿਦਆਊਟ ਲਾਈਨਿੰਗ ਤੁਹਾਡਾ ਸੂਟ ਤਿਆਰ ਹੋ ਜਾਊਗਾ। ਪਲੇਨ ਬਣਾਉਣਾ, ਪਲੇਨ ਵੀ ਸਟੱਫ ਬਰੀਕ ਚੈੱਕ ਦੇ ਵਿੱਚ ਬਣਿਆ ਹੋਇਆ ਸਟੱਫ ਇਹ ਆਪਣੇ ਆਪ ਦੇ ਵਿੱਚ ਹੀ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ ਚੈੱਕ ਕਰੋ। ਲਓ, ਥੋੜ੍ਹੇ ਥੋੜ੍ਹੇ ਸ਼ੇਡ ਦਾ ਫਰਕ ਹੈ ਵੀਰੇ ਇਹਨਾਂ ਦਾ ਆਪਸ ਦੇ ਵਿੱਚ। ਜਿਹੜਾ ਅਗਲਾ ਪਹਿਲਾਂ ਵਾਲਾ ਕਲਰ ਸੀ, ਕਈ ਵਾਰੀ ਆਪਾਂ ਨੂੰ ਇਹ ਲੱਗਦਾ ਵੀ ਇੱਕੋ ਕਲਰ ਹੈ, ਪਰ ਇੱਕੋ ਨਹੀਂ ਹੈਗਾ। ਉੱਨੀ ਇੱਕੀ ਇਹਦੇ ਵਿੱਚ ਸਟੱਫ ਦੇ ਵਿੱਚ ਤੇ ਪਹਿਲਾਂ ਵਾਲੇ ਦੇ ਵਿੱਚ ਫਰਕ ਹੈ ਆਪਣਾ ਕਲਰ ਦੇ ਵਿੱਚ। ਆ ਮਸਟਰਡ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਅਗਲਾ ਚੈੱਕ ਕਰੋ। ਲਓ ਜੀ, ਸਾਰੇ ਦੇ ਸਾਰੇ ਕਲਰ ਹੀ ਪਸੰਦ ਆਉਣ ਵਾਲੇ ਆ। ਵਧੀਆ trending colors ਹੈ ਜਿਹੜੇ ਇਸ ਟਾਈਮ ਚੱਲ ਰਹੇ ਆ। ਇਹਨਾਂ ਉੱਪਰ ਤੁਸੀਂ ਕਿਸੇ ਪ੍ਰਕਾਰ ਦਾ ਵੀ ਧਾਗਾ ਲਾਓਗੇ ਤਾਂ ਤੁਹਾਡਾ ਜਿਹੜਾ ਵਰਕ ਹੈ ਪੂਰਾ ਉੱਭਰ ਕੇ ਆਊਗਾ। ਇਹ ਬਲੈਕ ਕਲਰ ਦੇ ਵਿੱਚ ਆ ਗਿਆ ਜੀ। ਬਹੁਤ ਜ਼ਿਆਦਾ ਡਿਮਾਂਡ ਹੈ ਇਸ ਸਟੱਫ ਦੀ ਵੀਰੇ ਪੂਰੀ ਵਧੀਆ। ਜਿਹੜੇ ਹਾਈ ਲੈਵਲ ਦੇ ਸੂਟ ਆ ਸਾਰੇ ਇਹਨਾਂ ਸਟੱਫਾਂ ਤੇ ਬਣ ਕੇ ਆ ਰਹੇ ਆ। ਵਧੀਆ ਜਿਹੜੇ ਉੱਚੇ ਉੱਚੇ ਵਧੀਆ ਵੱਡੇ ਵੱਡੇ ਬੁਟੀਕ ਹੈ ਨਾ, ਸਾਰੇ ਇਹਨਾਂ ਦੀ ਵਰਕ ਕਰਕੇ ਦੇ ਰਹੇ ਆ ਮਹਿੰਗੇ ਮਹਿੰਗੇ ਸੂਟਾਂ ਦਾ। ਇਹ ਵਾਲਾ ਸਟੱਫ ਹੀ ਆ ਉਹ। ਆਪਾਂ ਤੁਹਾਨੂੰ ਨੇੜਿਓਂ ਵੀ ਦਿਖਾ ਦਈਏ। ਦੇਖੋ, ਚੈੱਕ ਬਣਿਆ ਹੋਇਆ ਇਹਦੇ ਵਿੱਚ। ਲਓ ਜੀ, ਆਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ। ਤੇ ਅਗਲਾ ਕਲਰ ਚੈੱਕ ਕਰੋ। ਬਾਰਾਂ ਦੇ ਬਾਰਾਂ ਕਲਰ ਹੀ ਪੂਰੇ ਟ੍ਰੈਂਡਿੰਗ ਵਾਲੇ ਹੈ। ਲਓ ਜੀ, ਸਾਰੇ ਹੀ ਕਲਰ ਸੋਹਣੇ, ਇੱਕ ਤੋਂ ਇੱਕ ਵਧੀਆ।